ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ YouTube channel Style with Punjabi Girls ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਾਡੇ ਚੈਨਲ ਤੇ ਤੁਹਾਨੂੰ ਸੂਟਸ ਦੇ ਬਹੁਤ ਸੋਹਣੇ ਡਿਜ਼ਾਈਨ ਦੇਖਣ ਨੂੰ ਮਿਲਦੇ ਨੇ ਤੇ ਅੱਜ ਦੀ ਵੀ ਵੀਡੀਓ ਆਪਣੀ ਸੂਟਸ ਦੇ ਡਿਜ਼ਾਈਨ ਦੇ ਨਾਲ ਰਿਲੇਟਡ ਹੈ। ਇਸ ਵੀਡੀਓ ਦੇ ਵਿੱਚ ਤੁਹਾਨੂੰ ਜ਼ਿਆਦਾਤਰ ਸੂਟ ਨੇ ਜਿਹੜੇ ਉਹ ਆਪਣੇ ਜੋ ਸੀਜ਼ਨ, ਸਮਰ ਸੀਜ਼ਨ ਆ ਰਿਹਾ ਅੱਗੇ, ਉਹਦੇ ਨਾਲ ਰਿਲੇਟਡ ਮਿਲਣਗੇ। ਸੋ ਬਹੁਤ ਸੋਹਣੇ ਸੂਟਾਂ ਦੇ ਡਿਜ਼ਾਈਨ ਨੇ ਜੀ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜੇ ਵੀਡੀਓ ਪਸੰਦ ਆਈ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਸੋ ਕਰਦੇ ਹਾਂ ਜੀ ਵੀਡੀਓ ਸਟਾਰਟ। ਹਾਂਜੀ, ਆਹ ਵਾਲਾ ਸੂਟ ਹੈ ਜਿਹੜਾ, ਇਹ ਸਮਰ ਫਰੈਂਡਲੀ ਸੂਟ ਹੈ। ਇਹਦੀ ਪ੍ਰਿੰਟਡ ਸ਼ਰਟ ਹੈ, ਬਾਟਮ ਇਹਦੀ ਕਰੇਪ ਦੀ ਲੱਗੀ ਹੋਈ ਹੈ ਨਾਲ ਤੇ ਇਹਦੇ ਤੇ ਬਹੁਤ ਹੀ ਲਾਈਟ weight work ਕੀਤਾ ਗਿਆ, ਤੁਸੀਂ ਦੇਖ ਹੀ ਸਕਦੇ ਹੋ। ਜਰੀ ਦਾ ਵਰਕ ਕੀਤਾ ਗਿਆ ਟੱਚ ਦੇ ਕੇ। ਇਹ ਵਾਲਾ ਵਰਕ ਇਹਦੀ ਬਾਜੂ ਤੇ ਆਏਗਾ। ਬਹੁਤ ਸੋਹਣਾ ਸਮਰ ਫਰੈਂਡਲੀ ਸੂਟ ਹੈ ਇਹ ਤੇ ਹਲਕਾ ਫੁਲਕਾ ਇਹਦੇ ਤੇ ਵਰਕ ਕੀਤਾ ਗਿਆ, ਜਿਹਦੇ ਨਾਲ ਕਿ ਸੋਬਰ ਜਿਹੀ ਲੁੱਕ ਕ੍ਰੀਏਟ ਹੁੰਦੀ ਹੈ ਸੂਟ ਦੀ। ਵਿੱਚ ਬਲੈਕ ਦਾ ਟੱਚ ਦਿੱਤਾ ਗਿਆ ਸੂਟ ਨੂੰ। ਬਹੁਤ ਹੀ ਪਿਆਰਾ ਸੂਟ ਬਣਿਆ ਇਹ। ਨੈਕਸਟ ਸੂਟ ਹੈ ਜਿਹੜਾ, ਇਹ ਵਾਲਾ ਸ਼ਿਮਰ ਫੈਬਰਿਕ ਤੇ ਹੈ। ਇਹਦੇ ਤੇ ਬਾਦਲਾ ਵਰਕ ਕੀਤਾ ਗਿਆ ਤੇ ਲਾਈਟ ਜਿਹਾ ਔਰੇਂਜ ਕਲਰ ਦਾ ਸੂਟ ਹੈ, ਮਹਿਰੂਨ ਕਲਰ ਦਾ ਨਾਲ ਕੰਟਰਾਸਟ ਕੀਤਾ। ਬਹੁਤ ਪਿਆਰੀ ਲੁੱਕ ਆਈ ਹੈ ਸੂਟ ਦੀ। ਇਹਦੇ ਵਿੱਚ ਨੈਕਸਟ ਕਲਰ ਇੱਕ ਹੋਰ ਆਪਾਂ ਫਰੋਜ਼ੀ ਕਲਰ ਤਿਆਰ ਕੀਤਾ ਜੀ, ਜਿਹਦਾ ਆਪਾਂ ਪਿੰਕ ਕਲਰ ਦੇ ਨਾਲ ਕੰਟਰਾਸਟ ਕੀਤਾ। ਇਹਦਾ ਵੀ ਬਾਦਲਾ ਵਰਕ ਕੀਤਾ ਗਿਆ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਜੀ ਇਹ। ਨੈਕਸਟ ਸੂਟ Georjatt ਦਾ ਸੂਟ ਹੈ ਜੀ। ਇਹਦਾ ਕਲਰ ਹੈ ਜਿਹੜਾ, ਇਹ ਵੀਡੀਓ ਦੇ ਵਿੱਚ ਥੋੜਾ ਵਾਈਟ ਆ ਰਿਹਾ, ਪਰ ਇਹ ਬੇਬੀ ਪਿੰਕ ਕਲਰ ਦਾ ਸੂਟ ਹੈ ਤੇ ਇਹਦੇ ਤੇ Aari work ਕੀਤਾ ਗਿਆ। ਫੁੱਲੀ Aari work suit ਹੈ। ਤੁਸੀਂ ਦੇਖ ਸਕਦੇ ਹੋ ਪੈਨਲਸ ਦੇ ਵਿਚਾਲੇ ਬਹੁਤ ਹੈਵੀ ਫਲਾਵਰਸ ਬਣੇ ਹੋਏ ਨੇ ਤੇ ਜਿਹੜਾ ਇਹ ਵਾਲਾ ਵਰਕ ਤੁਸੀਂ ਦੇਖ ਰਹੇ ਹੋ, ਇਹਦੀ ਬਾਜੂ ਤੇ ਆਏਗਾ। ਇਹ ਸੂਟ ਦੀ ਲੁੱਕ ਹੈ ਜਿਹੜੀ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ। ਸਮਰ ਫਰੈਂਡਲੀ ਸੂਟ ਹੈ। ਇਹ ਸੂਟ ਆਪਣੇ ਕੋਲੇ ਅਵੇਲੇਬਲ ਨੇ ਤੇ ਜੇ ਤੁਸੀਂ ਕਿਸੇ ਹੋਰ ਤੇ ਫੈਬਰਿਕ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ, ਉਹਦੇ ਤੇ ਵੀ ਰੈਡੀ ਇਹ। ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋ, ਬਹੁਤ ਲਾਈਟ embroidery ਕੀਤੀ ਹੋਈ ਹੈ ਜੀ। ਖਾਦੀ ਕਾਟਨ ਦਾ ਫੈਬਰਿਕ ਹੈ ਇਹਦਾ। ਇਹ ਵਾਲਾ ਵਰਕ ਇਹਦੀ ਬਾਜ਼ੂ ਤੇ ਆਊਗਾ ਜੀ। ਨੈਕਸਟ ਸੂਟ ਹੈ ਜਿਹੜਾ, ਇਹ ਵਾਲਾ ਤੁਸੀਂ ਦੇਖ ਸਕਦੇ ਹੋ, ਕਾਟਨ ਫੈਬਰਿਕ ਤੇ ਹੈ, ਪੈਨਲਸ ਬਣੇ ਹੋਏ ਆ। ਬਹੁਤ ਛੋਟੀ ਛੋਟੀ ਬੂਟੀ ਦੇ ਨਾਲ ਇਸ ਸੂਟ ਨੂੰ ਰੈਡੀ ਕੀਤਾ ਗਿਆ। ਕਲਰ ਕੰਟਰਾਸਟ ਬਹੁਤ ਜ਼ਿਆਦਾ ਸੋਹਣੇ ਪਾਏ ਹੋਏ ਆ, ਤੁਸੀਂ ਦੇਖ ਸਕਦੇ ਹੋ। ਇਹ ਸੂਟ ਵੀ ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਇਹ ਵਾਲਾ ਸੂਟ ਹੈ ਜਿਹੜਾ, ਇਹ ਸ਼ਿਮਰ ਦੇ ਫੈਬਰਿਕ ਤੇ ਆਪਣੇ ਕੋਲੇ ਅਵੇਲੇਬਲ ਆ। ਇਹਦੇ ਵੀ ਸੂਟ ਤੇ ਪੈਨਲਸ ਪਾਏ ਹੋਏ ਨੇ। ਨੈਕ ਦਾ ਵਰਕ ਹੈ ਜਿਹੜਾ ਉਹ ਹੈਵੀ ਕੀਤਾ ਗਿਆ, ਵਿੱਚ ਬੂਟੀ ਰੱਖੀ ਗਈ ਹੈ। ਬਹੁਤ ਹੀ ਪਿਆਰੀ ਲੁੱਕ ਹੈ ਇਸ ਸੂਟ ਦੀ, ਤੁਸੀਂ ਦੇਖ ਸਕਦੇ ਹੋ। ਜਰੀ ਦਾ ਵਰਕ ਕੀਤਾ ਗਿਆ ਇਸ ਸੂਟ ਤੇ ਤੇ ਨਾਲ ਬਹੁਤ ਸੋਹਣੇ ਕਲਰ ਕੰਟਰਾਸਟ ਦੀਆਂ ਬੂਟੀਆਂ ਪਾਈਆਂ ਹੋਈਆਂ ਨੇ। ਇਹ ਵਾਲਾ ਵਰਕ ਹੈ ਜਿਹੜਾ, ਇਹ ਇਹਦੀ ਬਾਜੂ ਤੇ ਆਏਗਾ। ਇਹ ਸੂਟ ਬਹੁਤ ਸੋਹਣਾ ਬਣ ਕੇ ਰੈਡੀ ਹੋਏਗਾ। ਸੋ ਜਿਹਨੂੰ ਵੀ ਪਸੰਦ ਹੋਵੇ, ਤੁਸੀਂ ਸਕਰੀਨ ਦੇ ਉੱਤੇ ਆਪਾਂ ਨੰਬਰ ਮੈਂਸ਼ਨ ਕਰਾਂਗੇ, ਤੁਸੀਂ ਆਰਡਰ ਕਰ ਸਕਦੇ ਹੋ ਇਹ ਵਾਲੇ ਸੂਟ।
ਨੈਕਸਟ ਸੂਟ ਹੈ ਜੀ ਜਿਹੜਾ, ਇਹ ਸਿਲਕ ਫੈਬਰਿਕ ਤੇ ਹੈ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਹੈਂਡ ਵਰਕ ਵੀ ਕੀਤਾ ਗਿਆ ਸੂਟ ਦੇ ਵਿੱਚ। ਬਹੁਤ ਪਿਆਰਾ ਸੂਟ ਬਣਿਆ ਹੋਇਆ, ਨੋਟ ਵਰਕ ਦਾ ਸੂਟ ਹੈ, ਜੋ ਕਿ ਬਹੁਤ ਟ੍ਰੈਂਡ ਦੇ ਵਿੱਚ ਹੈ। ਸ਼ਰਟ ਤੇ ਪੈਨਲਸ ਪਾ ਕੇ ਵਿੱਚ ਬੂਟੀਆਂ ਪਾਈਆਂ ਗਈਆਂ ਨੇ। ਇਹ ਵਾਲਾ ਵਰਕ ਇਹਦੀ ਬਾਜੂ ਤੇ ਆਏਗਾ। ਬਹੁਤ ਪਿਆਰਾ ਸੂਟ ਹੈ ਇਹ ਵੀ। ਨੈਕਸਟ ਸੂਟ ਹੈ ਜਿਹੜਾ ਖਾਦੀ ਸਿਲਕ ਤੇ ਰੈਡੀ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ, ਨੈਕ ਵਰਕ ਬਹੁਤ ਜ਼ਿਆਦਾ ਹੈਵੀ ਕੀਤਾ ਹੋਇਆ, ਤੁਸੀਂ ਦੇਖ ਹੀ ਸਕਦੇ ਹੋ। ਤੇ ਇਹਦੇ ਵਿੱਚ ਵੀ ਪੈਨਲਸ ਪਾਏ ਹੋਏ ਨੇ ਤੇ ਬਹੁਤ ਜ਼ਿਆਦਾ ਸੋਹਣੇ ਫਲਾਵਰਸ ਬਣੇ ਹੋਏ ਨੇ ਪੈਨਲਸ ਦੇ ਵਿੱਚ, ਤੇ ਕਲਰ ਕੰਟਰਾਸਟ ਲਾਈਟ ਸ਼ੇਡ ਦਾ ਕੀਤਾ ਗਿਆ। ਸਿੰਗਲ ਟਾਂਕੇ ਦਾ ਕੰਮ ਹੈ ਇਹਦੇ ਵਿੱਚ, ਸਾਰਾ Aari work ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਜ਼ਿਆਦਾ ਸੋਹਣੀ ਲੁੱਕ ਹੈ ਤੇ ਕਲਰ ਇਸ ਸੂਟ ਦਾ ਬਹੁਤ ਜ਼ਿਆਦਾ ਸੋਹਣਾ ਹੈ। ਸੋ ਇਹ ਸੂਟ ਵੀ ਆਪਣੇ ਕੋਲੇ ਅਵੇਲੇਬਲ ਹੈ ਜੀ, ਤੇ ਜਿਨ੍ਹਾਂ ਨੂੰ ਵੀ ਇਹ ਸੂਟ ਪਸੰਦ ਆ ਰਿਹਾ, ਸਕਰੀਨ ਤੇ ਦਿੱਤੇ ਗਏ ਨੰਬਰ ਤੇ ਤੁਸੀਂ ਸਾਨੂੰ WhatsApp message ਕਰਕੇ ਇਹ ਸੂਟ ਆਰਡਰ ਕਰ ਸਕਦੇ ਹੋ। ਤੇ ਇਹਦਾ ਪ੍ਰਾਈਸ ਹੈ ਜਿਹੜਾ, ਉਹ ਆਪਾਂ ਆਲਰੇਡੀ ਸਕਰੀਨ ਦੇ ਉੱਤੇ ਮੈਂਸ਼ਨ ਕੀਤਾ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਸੋਹਣਾ ਸੂਟ ਹੈ ਇਹ ਜਿਹੜਾ ਬਣ ਕੇ ਰੈਡੀ ਹੋਏਗਾ।
ਹਾਂਜੀ, ਨੈਕਸਟ ਸੂਟ ਹੈ ਜਿਹੜਾ, ਇਹ ਪ੍ਰਿੰਟਡ ਕਾਟਨ ਦਾ ਸੂਟ ਹੈ। ਇਸ ਸੂਟ ਦੇ ਵਿੱਚੋਂ ਹੀ ਕਲਰ ਪਿਕ ਕਰਕੇ ਔਰਗੈਂਜ਼ਾ ਦਾ ਇਹਦੇ ਤੇ ਪੈਚ ਲਾਇਆ ਗਿਆ ਤੇ ਡਾਰਕ ਪਿੰਕ ਕਲਰ ਦੀ embroidery ਕੀਤੀ ਗਈ ਹੈ। ਬਹੁਤ ਬਿਊਟੀਫੁਲ ਸੂਟ ਹੈ ਜਿਹੜਾ ਬਣ ਕੇ ਰੈਡੀ ਹੋਇਆ, ਬਿਲਕੁਲ ਸਮਰ ਫਰੈਂਡਲੀ ਸੂਟ ਹੈ। ਤੇ ਨੈਕਸਟ ਜਿਹੜਾ ਸੂਟ ਹੈ ਉਹ ਤੁਸੀਂ ਵੇਖ ਸਕਦੇ ਹੋ, ਨੋਟ ਵਰਕ ਤੇ ਸੂਟ ਰੈਡੀ ਕੀਤਾ ਗਿਆ। ਨੋਟ ਵਰਕ ਨੂੰ ਆਪਾਂ ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹਾਂ, ਅੱਜ ਕੱਲ੍ਹ ਬਹੁਤ ਟ੍ਰੈਂਡ ਦੇ ਵਿੱਚ ਹੈ। ਇਹ ਵਾਲਾ ਸੂਟ ਜਿਹੜਾ ਤੁਸੀਂ ਵੇਖ ਰਹੇ ਹੋ, ਇਹਦੇ ਵਿੱਚ ਆਪਾਂ ਹੈਂਡ ਵਰਕ ਦਾ ਟੱਚ ਵੀ ਦਿੱਤਾ ਹੈ, ਸਿੱਪੀਆਂ ਦਾ ਕੰਮ ਕੀਤਾ ਹੋਇਆ ਹੈ, ਕੱਟ ਦਾਣੇ ਦਾ ਕੰਮ ਕੀਤਾ ਗਿਆ ਤੇ ਬਹੁਤ ਸੋਹਣੇ ਫਲਾਵਰਸ ਬਣਾਏ ਗਏ ਨੇ। ਤੁਸੀਂ ਵੇਖ ਹੀ ਸਕਦੇ ਹੋ ਕਿੰਨੀ ਸੋਹਣੀ ਲੁੱਕ ਆਈ ਹੈ ਸੂਟ ਦੀ। ਸੋ ਇਹ ਆਪਣੀ ਅੱਜ ਦੀ ਵੀਡੀਓ ਸੀ। ਉਮੀਦ ਕਰਦੇ ਹਾਂ ਕਿ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਜੇਕਰ ਪਸੰਦ ਆਈ ਹੈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ ਜੀ।